ਓ ਸੁਣ ਹਿੰਦੀ ਵਾਲੀ ਮੈਡਮ, ਮੈਂ ਉਹ ਪੜ੍ਹਾਈ ਕੀਤੀ, ਜਿਹੜੇ ਬੰਦੇ ਕਰਨ ਖਰਾਬੀ, ਉਹਨਾਂ ਨੂੰ ਕਰਦਾ ਸੂਤ। ਤੇਰਾ ਭਾਈ ASI। ਓ ਬੱਲੇ ਚਾਚਾ, ਬਹਿ ਚਾਚਾ।
ਹੋਰ ਕੀ ਹਾਲ ਭਤੀਜ?
ਵਧੀਆ, ਵਧੀਆ, ਬੜਾ ਨਿਖੜਿਆ ਜਿਹਾ, ਕੀ ਗੱਲ ਐ ਜੀ?
ਉਹ ਨਿਖੜਨਾ ਕੀ ਸੀ?
ਹਾਂ।
ਉਹ ਮੈਂ ਚੱਲ ਅੱਜ ਵਿਹਲੇ ਆਂ ਤੇ ਭਤੀਜ ਨੂੰ ਮਿਲ ਆਈਏ।
ਚੱਲ ਸ਼ੁਕਰ ਆ, ਮਿਲਣ ਆ ਗਿਆ।
ਹੋਰ ਸੁਣਾ ਤੂੰ ਗੱਲਬਾਤ।
ਕਪੜਾ ਬੜਾ ਵਧੀਆ ਨਾ।
ਓਏ ਆਹੋ, ਫਿਰ ਇਹ ਨਾ, ਹੈਂ? ਚਾਚੀ ਤੇਰੀ ਆਂਹਦੀ ਸੀ ਵੀ ਕਿਤੇ ਜਾਣ ਆਉਣ ਵੇਲੇ, ਆਉਣ ਜਾਣ ਲਈ ਮੈਂ ਤੈਨੂੰ ਸੂਟ ਸਵਾ ਕੇ ਦੇਣਾ, ਇਹ ਉਹਦੀ ਖਰੀਦ ਆ।
ਅੱਛਾ, ਫੇਰ ਉਹ ਚਾਚੀ ਤੇਰਾ ਪੂਰਾ ਖਿਆਲ ਰੱਖਦੀ ਚਾਚਾ।
ਏਦਾਂ ਹੀ ਆ ਨਾ ਫਿਰ।
ਓਦਾਂ ਚਾਚਾ ਤੂੰ ਚੀਜ਼ ਤਾਂ ਓਰੀਜਨਲ ਹੀ ਪਾਈ ਆ।
ਉਹ ਕਿੱਥੇ ਓਰੀਜਨਲ ਆ?
ਕਿਉਂ, ਕੀ ਹੋਇਆ ਇਹਨੂੰ?
ਆਪਣੇ ਹਿੰਦੁਸਤਾਨ ਦੇ ਵਿੱਚ ਹਰ ਚੀਜ਼ 'ਚ ਤੇ ਮਿਲਾਵਟ ਆ। ਅੱਛਾ। ਆਹ ਰੇਤਾ 'ਚ, ਬਜਰੀ 'ਚ, ਦੁੱਧ 'ਚ, ਦਹੀਂ 'ਚ, ਪਨੀਰ 'ਚ, ਹਰ ਚੀਜ਼ 'ਚ ਹੀ ਮਿਲਾਵਟ ਆ।
ਅੱਛਾ, ਵੀ ਇਹ ਤੇ ਗੱਲ ਚਾਚਾ ਤੇਰੀ ਸਹੀ ਆ, ਹਰ ਚੀਜ਼ ਦੇ ਵਿੱਚ ਮਿਲਾਵਟ ਆ। ਪਰ ਇੱਕ ਗੱਲ ਈ ਓ, ਇੱਕ ਚੀਜ਼ ਦੇ ਵਿੱਚ ਮਿਲਾਵਟ ਨਹੀਂ ਹੈਗੀ।
ਉਹ ਸਾਰੀਆਂ ਚੀਜ਼ਾਂ 'ਚ ਮਿਲਾਵਟ ਹੈਗੀ ਆ ਭਤੀਜ, ਸੁਣ ਗੱਲ।
ਹਾਂ।
ਆਹ ਹੁਣ ਜਨਾਨੀਆਂ ਵਾਲੇ ਵੇਖ, ਜਨਾਨੀਆਂ 'ਚ ਵੀ ਮਿਲਾਵਟ ਆ।
ਹੈਂ?
ਜਨਾਨੀਆਂ ਦੇ ਵਿੱਚ ਵੀ ਮਿਲਾਵਟ ਆ।
ਉਹ ਕਿਹੜੀ?
ਉਹ ਸੁਣ ਗੱਲ, ਹੁਣ ਬੰਦਾ ਜਦੋਂ ਸੁੱਤੇ ਪਿਆਂ ਉੱਠਦਾ ਸਵੇਰੇ ਸਵੇਰ, ਤੇ ਜਨਾਨੀ ਜਿਹੜੀ ਆ ਜਾਂਦੀ ਆ ਸ਼ੀਸ਼ੇ ਦੇ ਮੂਹਰੇ ਖੜ੍ਹੀ ਹੋ ਕੇ ਆਪਣਾ ਮੇਕਅਪ ਕਰਦੀ ਆ, ਸੁਰਖੀ ਬਿੰਦੀ ਲਾਉਂਦੀ ਆ, ਹੈਂ, ਤੇ ਉਹ ਐਂ ਰੈਡੀ ਹੋ ਕੇ ਬਾਹਰ ਆਉਂਦੀ ਆ, ਤੇ ਰਹਿੰਦੀ ਖੁੰਦੀ ਕਸਰ ਆ ਪਾਰਲਰ ਤੇ ਜਾ ਕੇ ਨਿਕਲ ਜਾਂਦੀ ਆ। ਉਹ ਕਈ ਵਾਰੀ ਤੇ ਨਾ ਭਤੀਜ ਆਪਣੀ ਜਨਾਨੀ ਨਹੀਂ ਪਛਾਣੀ ਜਾਂਦੀ। ਹਾਂ। ਉਹਨੂੰ ਵੀ ਕਹਿਣਾ ਪੈਂਦਾ, "ਭੈਣ ਜੀ, ਸਤਿ ਸ੍ਰੀ ਅਕਾਲ।"
ਉਹ ਚਾਚਾ, ਉਹ ਚਾਚੀ ਨੂੰ ਨਾ ਕਹਿ ਦੀਂ ਕਿਤੇ ਭੈਣ ਜੀ, ਉਹਨੇ ਤੇਰੇ ਦੁਆਲੇ ਹੋ ਜਾਣਾ ਈ ਓ।
ਇੰਨਾ ਬਦਲ ਦਿੰਦੇ।
ਇੱਕ ਚੀਜ਼ ਦੇ ਵਿੱਚ ਮਿਲਾਵਟ ਨਹੀਂ ਹੈਗੀ।
ਉਹ ਕਿਹੜੀ ਆ?
ਆਹ ਜਿਹੜੀ ਘਰ ਦੇ ਵਿੱਚ ਬਿਜਲੀ ਆਉਂਦੀ ਆ, ਬੱਤੀ ਆਉਂਦੀ ਆ।
ਉਹ ਇਹਦੇ 'ਚ ਵੀ ਹੈਗੀ ਆ, ਇਹ 'ਚ ਕਿਉਂ ਨਹੀਂ? 50-50 ਸਾਲ ਤੋਂ ਪੁਰਾਣੇ ਰੁੱਖ ਲੋਕਾਂ ਰਹਿਣ ਹੀ ਨਹੀਂ ਦਿੱਤੇ। ਚਾਚਾ ਤੇ ਅੱਜ ਕੱਲ੍ਹ ਬੱਤੀ ਜਿਹੜੀ ਆ ਨਾ, ਆਹ ਪਰਾਲੀ ਤੇ ਬਣਨ ਡਈ ਆ, ਘਾਹ ਫੂਸ ਤੇ ਬਣਨ ਡਈ ਆ, ਇਹਦਾ ਕੀ ਅਸਰ ਹੋਣਾ ਐ?
ਅੱਛਾ, ਇਹਦਾ ਇਰਾਦਾ ਵੀ ਤੇਰਾ ਮਤਲਬ ਬਣਦਾ ਵੀ ਬੱਤੀ ਵੀ ਜਿਹੜੀ ਉਹ ਵੀ ਮਿਲਾਵਟ ਵਾਲੀ ਆ।
ਮਿਲਾਵਟ ਵਾਲੀ ਆ।
ਚਾਚਾ ਆ ਜਾ, ਤੈਨੂੰ ਵਿਖਾਵਾਂ ਮਿਲਾਵਟ ਵਾਲੀ ਕਿ ਕਿਹੜੀ ਆ। ਚੱਲ ਚਾਚਾ ਆ ਵਿਖਾਵਾਂ ਤੈਨੂੰ।
ਚੱਲ ਵੇਖ ਲੈਨੇ
ਆ ਜਾ, ਆ ਜਾ। ਇੱਥੇ ਰੁਕ ਤੂੰ। ਚਾਚੇ ਨੂੰ ਮੈਂ ਦੱਸਦਾ ਬੱਤੀ ਅਸਲੀ ਆ ਕਿ ਨਕਲੀ ਆ। ਲੈ ਚਾਚਾ, ਚਾਚਾ ਪਹਿਲਾਂ ਰੱਖ ਦੇ ਡਾਂਗ ਇੱਥੇ।
ਅੱਛਾ।
ਆਹ ਫੜ ਤੂੰ, ਖਲੋ ਯਾਰ, ਆਹ ਫੜ ਜੋੜ। ਇਹਨੂੰ ਫੜ ਦੋਵੇਂ ਬੰਨੇ, ਐ ਘੁੱਟ ਕੇ ਫੜ, ਫੜ, ਫੜ ਘੁੱਟ ਕੇ। ਉਹ ਫੜ ਲਾ, ਡਰੀ ਕਿਉਂ ਜਾਨਾ? ਆ ਇਹ ਤੇ ਨਕਲੀ ਆ, ਨਕਲੀ ਤੋਂ ਡਰਨੇ ਆ।
ਅੱਛਾ।
ਘੁੱਟ ਕੇ ਫੜ ਕੇ ਰੱਖ।
ਠੀਕ ਐ, ਘੁੱਟ ਕੇ ਫੜ ਲਈਆਂ ਮੈਂ ਤਾਰਾਂ।
ਥੋੜ੍ਹਾ ਜਿਹਾ ਮੇਰੇ ਤੋਂ ਪਿੱਛੇ ਨਹੀਂ, ਇੱਥੇ ਕਰ। ਠੀਕ ਐ ਚਾਚਾ, ਘੁੱਟ ਕੇ ਫੜੀ ਹੁਣ?
ਹਾਂ, ਘੁੱਟ ਕੇ ਫੜੀ ਆ ਮੈਂ।
ਛੱਡੀਂ ਨਾ ਢਿੱਲੀ ਹੁਣ।
ਨਾ, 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 ਢਿੱਲੀ ਕਿੱਧਰ ਛੱਡੂੰਗਾ?
ਤੈਨੂੰ ਮੈਂ ਦੱਸਦਾ ਅਸਲੀ ਕਿ ਨਕਲੀ ਐ। ਐ ਚਾਚਾ, ਫੜੀ ਘੁੱਟ ਕੇ?
ਹਾਂ, ਫੜੀ ਆ ਘੁੱਟ ਕੇ।
ਲੈ ਚਾਚਾ, ਤੈਨੂੰ ਮੈਂ ਵਿਖਾਉਣਾ ਅਸਲੀ ਕਿ ਨਕਲੀ ਆ। ਇਹ ਆ ਲੈ ਚਾਚਾ, ਫੜੀ ਓ।
ਹਾਂ, ਹਾਂ, ਫੜੀ ਆ।
ਆ ਕਰੀਂ ਚੈੱਕ।
ਓ ਚਾਚਾ, ਠੀਕ ਆ ਨਾ?
ਉਹ ਠੀਕ ਸਵਾਹ।
ਹਾਂ।
ਓਏ, ਇਹ ਤੇ ਘਾਹ ਫੂਸ ਵਾਲੀ ਜਿਹੜੀ, ਇਹ ਤੇ ਕੋਲੇ ਵਾਲੀ ਨਾਲੋਂ ਵੀ ਜ਼ਿਆਦਾ ਜ਼ਬਰਦਸਤ ਆ ਓਏ।
No, no, no.